ਐਸੇ ਕਈ ਏਰੀਏ ਦੇ ਵਿੱਚ ਜਾਈਦਾ ਸੀ ਜਿੱਥੇ ਪੀਣ ਵਾਲਾ ਪਾਣੀ ਜਿਹੜਾ ਉਹ ਉਹਨਾਂ ਨੂੰ ਵੀ ਜਿਹੜਾ ਮੈਂ ਕਹਿ ਸਕਦਾ ਵੀ ਲੰਮੇ ਅਰਸੇ ਤੋਂ ਮੁਲਕ ਆਜ਼ਾਦ ਹੋਇਆ, ਕਈ ਸਰਕਾਰਾਂ ਆਈਆਂ, ਕਈ ਗਈਆਂ, ਪਰ ਪੀਣ ਵਾਲਾ ਵਧੀਆ ਪਾਣੀ ਜਿਹੜਾ ਨਸੀਬ ਨਹੀਂ ਹੋ ਸਕਿਆ।
MLA ਬਟਾਲਾ ਸ਼ੈਰੀ ਕੱਲਸੀ ਵੱਲੋਂ ਦਿੱਤਾ ਗਿਆ ਬਟਾਲਾ ਵਾਸੀਆਂ ਨੂੰ ਸ਼ਾਨਦਾਰ ਤੋਹਫਾ। ਸਤਾਈ ਕਰੋੜ ਚੌਂਤੀ ਲੱਖ ਰੁਪਏ ਦੀ ਵੰਡ ਆਕਾਰੀ ਪ੍ਰੋਜੈਕਟ ਤਹਿਤ ਸਤਾਹਠ ਕਿਲੋਮੀਟਰ ਅਤੇ ਦਸ ਹਜ਼ਾਰ ਇੱਕ ਸੌ ਤੀਹ ਘਰਾਂ ਨੂੰ ਹਾਊਸ ਕਨੈਕਸ਼ਨ ਦਿੱਤੇ ਜਾਣਗੇ। ਸ਼ਹਿਰ ਵਾਸੀਆਂ ਨੂੰ ਸੌ ਪ੍ਰਤੀਸ਼ਤ ਵਾਟਰ ਸਪਲਾਈ ਦੀ ਸਹੂਲਤ ਨਾਲ ਸ਼ਹਿਰ ਵਾਸੀਆਂ ਨੂੰ ਮਿਲੇਗਾ ਪੀਣ ਵਾਲਾ ਸਾਫ਼ ਸੁਥਰਾ। ਬਟਾਲਾ ਸ਼ਹਿਰ ਵਾਸੀ ਵਿਧਾਇਕ ਸ਼ੈਰੀ ਕੱਲਸੀ ਦੇ ਐਲਾਨਾਂ ਤੋਂ ਹੋਏ ਖੁਸ਼ੀ ਨਾਲ ਬਾਗੋ ਬਾਗ। ਸ਼ੈਰੀ ਕੱਲਸੀ ਵੱਲੋਂ ਬਟਾਲਾ 'ਚ ਕੀਤੀ ਗਈ ਪ੍ਰੈਸ ਕਾਨਫਰੰਸ 'ਚ ਜੋ ਬਟਾਲਾ ਸ਼ਹਿਰ ਵਾਸੀਆਂ ਨੂੰ ਤੋਹਫੇ ਦੇ ਵਜੋਂ ਐਲਾਨ ਕੀਤੇ ਗਏ ਹਨ, ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕੀਤੇ ਐਲਾਨ MLA ਸ਼ੈਰੀ ਕੱਲਸੀ ਨੇ।
ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਵਾਂ, ਬਟਾਲੇ ਵਾਸਤੇ ਜਦੋਂ ਦਾ ਮੈਂ MLA ਬਣਿਆ, ਕਿਤੇ ਨਾ ਕਿਤੇ ਕਿ ਐਸੇ ਕਈ ਏਰੀਏ ਦੇ ਵਿੱਚ ਜਾਈਦਾ ਹੈ ਜਿੱਥੇ ਪੀਣ ਵਾਲਾ ਪਾਣੀ ਜਿਹੜਾ ਉਹ ਉਹਨਾਂ ਨੂੰ ਵੀ ਜਿਹੜਾ ਮੈਂ ਕਹਿ ਸਕਦਾ ਵੀ ਲੰਮੇ ਅਰਸੇ ਤੋਂ ਮੁਲਕ ਆਜ਼ਾਦ ਹੋਇਆ, ਕਈ ਸਰਕਾਰਾਂ ਆਈਆਂ, ਕਈ ਗਈਆਂ, ਪਰ ਪੀਣ ਵਾਲਾ ਵਧੀਆ ਪਾਣੀ ਜਿਹੜਾ ਨਸੀਬ ਨਹੀਂ ਹੋ ਸਕਿਆ। ਮੈਂ ਆਪਣੇ ਬਟਾਲਾ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ, ਕਿਉਂਕਿ ਇਹ ਜਿਹੜਾ ਮੈਂ ਅਨਾਉਂਸ ਕਰਨ ਲੱਗਾ ਜੀ, ਇਹ ਜਲ ਸਪਲਾਈ ਦਾ ਪ੍ਰੋਜੈਕਟ ਹੈ, ਜਲ ਸਪਲਾਈ ਦਾ ਪ੍ਰੋਜੈਕਟ ਹੈ। ਇਹ ਸਤਾਈ ਕਰੋੜ ਚੌਂਤੀ ਲੱਖ ਦਾ ਜਿਹੜਾ ਇਹ ਕੰਮ ਆ ਜਿਹੜਾ ਬਟਾਲੇ ਦੇ ਵਿੱਚ ਹੋਣ ਜਾ ਰਿਹਾ, ਉਹਦੇ ਵਿੱਚ ਇਹ ਪ੍ਰੋਜੈਕਟ ਜਿਹੜਾ ਅਲਾਟ ਹੋ ਚੁੱਕਿਆ। ਇਹਦਾ ਜਿਹੜਾ ਵੇਰਵਾ ਮੈਂ ਤੁਹਾਨੂੰ ਦੱਸਣ ਲੱਗਾ, ਇਹਦੀਆਂ ਪਾਣੀ ਦੀਆਂ ਜਿਹੜੀਆਂ ਟੈਂਕੀਆਂ ਨੇ ਉਹ ਦੋ ਲੱਖ ਗੈਲਨ ਜਿਹੜੀਆਂ ਨੇ ਉਹ ਵੱਡੀਆਂ ਟੈਂਕੀਆਂ ਬਣਨਗੀਆਂ, ਦੋ ਨਵੀਆਂ ਟੈਂਕੀਆਂ ਬਣਨਗੀਆਂ ਜੀ। ਵਾਟਰ ਸਪਲਾਈ ਜਿਹੜੀ ਲਾਈਨ ਆ ਉਹ ਸਤਾਹਠ ਕਿਲੋਮੀਟਰ ਜਿਹੜੇ ਜਿਹਦਾ ਵਾਟਰ ਸਪਲਾਈ ਦੇ ਜਿਹੜੇ ਪਾਈਪ ਲਾ ਲਓ, ਸਤਾਹਠ ਕਿਲੋਮੀਟਰ ਦਾ ਜਿਹੜਾ ਇਹਦਾ ਵੀ ਉਹਨਾਂ ਏਰੀਏ ਦੇ ਵਿੱਚ ਇਹ ਪਊਗੀ ਬਟਾਲੇ ਦੇ ਵਿੱਚ। ਇਹਦੇ ਵਿੱਚ ਹਾਊਸਿੰਗ ਕਨੈਕਸ਼ਨ ਜਿਹੜੇ ਨੇ ਇਹ ਦਸ ਹਜ਼ਾਰ ਇੱਕ ਸੌ ਤੀਹ ਜਿਹੜੇ ਕਨੈਕਸ਼ਨ ਆ ਉਹ ਬਟਾਲੇ ਦੇ ਵਿੱਚ ਜਿਹੜੇ ਕਨੈਕਸ਼ਨ ਦਿੱਤੇ ਜਾਣਗੇ। ਔਰ ਮੈਂ ਇਹਨਾਂ ਦੇ ਵਿੱਚੋਂ ਮੈਂ ਦੱਸਣਾ ਚਾਹੁੰਦਾ ਵਾਂ ਵੀ ਜਿਹੜੇ ਜਿਹੜੇ ਇਲਾਕਿਆਂ ਦੇ ਵਿੱਚ ਇਹ ਕੰਮ ਕਰਾਉਣਾ ਆਪਾਂ, ਇਹ ਤਾਂ ਤੁਹਾਨੂੰ ਸਾਰੇ ਭਰਾਵਾਂ ਨੂੰ ਮੈਂ ਬੁਲਾਇਆ ਤਾਂ ਜੋ ਕਿ ਉਸ ਉਸ ਏਰੀਏ ਦੇ ਲੋਕਾਂ ਨੂੰ ਪਤਾ ਲੱਗ ਚੁੱਕੇ ਲੱਗ ਸਕੇ ਵੀ ਇਹ ਜਿਹੜਾ ਕੰਮ ਆ ਇਹ ਹੁਣ ਜਿਹੜਾ ਆਪਾਂ ਉਹਨੂੰ ਉਦਘਾਟਨ ਕਰਕੇ ਉਹਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਇੱਕ ਸਭ ਤੋਂ ਵੱਡਾ ਜਿਹੜਾ ਮੈਂ ਕਹਿ ਸਕਦਾ ਵੀ ਐਮ ਏ ਪਿੰਡ ਆ, ਉਹਦੇ ਵਿੱਚ ਇਹ ਵਾਟਰ ਸਪਲਾਈ ਦਾ ਕੰਮ ਜਿਹੜਾ ਨਹੀਂ ਹੋ ਸਕਿਆ ਸੀ, ਉਹਨੂੰ ਸ਼ੁਰੂ ਕਰ ਰਹੇ ਹਾਂ। ਉਸ ਤੋਂ ਬਾਅਦ ਕੋਟਲਾ ਨਵਾਬ ਪਿੰਡ, ਉਸ ਤੋਂ ਬਾਅਦ ਡੇਰਾ ਬਾਬਾ ਨਾਨਕ ਰੋਡ ਜਿਹੜੇ ਉੱਧਰਲੀ ਸਾਈਡ 'ਤੇ ਜਿਹੜੇ ਘਰ ਨੇ ਉੱਥੇ, ਬੋੜਾਂਵਾਲ, ਉਜਾਗਰ ਨਗਰ ਅਤੇ ਸ਼ਹਿਰ ਦਾ ਜਿਹੜਾ ਅੰਦਰੂਨੀ ਏਰੀਆ, ਜਿੱਥੇ ਕਈ ਵਾਰੀ ਮੈਂ ਜਾਂਦਾ, ਮੈਨੂੰ ਮੇਰੇ ਬਜ਼ੁਰਗ, ਮੇਰੀਆਂ ਮਾਵਾਂ ਭੈਣਾਂ ਜਦੋਂ ਵਿਖਾਲਦੀਆਂ ਵੀ ਆ ਪਾਣੀ ਸਾਡਾ ਠੀਕ ਨਹੀਂ ਆ ਰਿਹਾ, ਮੈਂ ਉਹਨਾਂ ਨੂੰ ਕਿਹਾ ਸੀ ਵੀ ਫਿਕਰ ਨਾ ਕਰੋ, ਆਪਾਂ ਕਰਾਂਗੇ ਆ। ਔਰ ਅੱਜ ਮੈਨੂੰ ਖੁਸ਼ੀ ਵੀ ਆ ਵੀ ਅੱਜ ਆਪਾਂ ਇਸ ਏਰੀਏ ਦੇ ਵਿੱਚ ਕੰਮ ਕਰਨਾ ਜਿਹੜਾ ਉਹ ਸ਼ੁਰੂ ਆਪਾਂ ਕਰਾਂਗੇ ਜੀ। ਔਰ ਇਹਦੀ ਜਿਹੜਾ ਸਮਾਂ ਹੋਊਗਾ ਉਹ ਤਕਰੀਬਨ ਸਾਲ ਡੇਢ ਸਾਲ ਦੇ ਵਿੱਚ ਵਿੱਚ ਇਸ ਕੰਮ ਨੂੰ ਆਪਾਂ ਖਤਮ ਕਰਾਂਗੇ। ਉਹਦੇ ਨਾਲ ਨਾਲ ਜਿਹੜੇ ਨਵੇਂ ਇਲਾਕਿਆਂ 'ਚ ਕੰਮ ਸ਼ੁਰੂ ਕਰਨ ਲੱਗੇ ਹਾਂ ਹੁਣ, ਸ਼ੁਗਰਪੁਰਾ, ਮੁਰਗੀ ਮਹੱਲਾ, ਜਿੱਥੇ ਸ਼ੁਗਰਪੁਰੇ ਵੀ ਸਾਡੀ ਸੰਘਣੀ ਆਬਾਦੀ ਹੈ, ਮੁਰਗੀ ਮਹੱਲੇ ਵੀ ਸਾਡੀ ਸੰਘਣੀ ਆਬਾਦੀ ਹੈ, ਤੇਲੀਆਂਵਾਲ, ਜੁਝਾਰ ਨਗਰ, ਜਵਾਹਰ ਨਗਰ, ਕੁਤਬੀ ਨੰਗਲ, ਭੁੱਲਰ ਰੋਡ, ਸ਼ਾਂਤੀ ਨਗਰ, ਕਾਹਨੂੰਵਾਨ road, Shahbadpura, Arman resort road, Anand Vihar, new Anand Vihar, dream avenue colony, south city, Mahajan colony, diamond colony, Dharampura colony, Shri Hargobindpur road ਜਿਹੜਾ ਆਪਣਾ ਉਮਰਪੁਰੇ ਵਾਲੀ ਸਾਈਡ ਆ ਗਈ। ਉਸ ਤੋਂ ਬਾਅਦ ਹਾਥੀ ਗੇਟ, ਉਹ ਵੀ ਰੋਡ ਜਿਹੜਾ ਉਹ ਵੀ ਆ ਗਿਆ, ਅਤੇ ਕਾਦੀਆਂ ਰੋਡ। ਇਹ ਸਾਰੇ ਏਰੀਏ ਦੇ ਵਿੱਚ ਜਿਹੜਾ ਆਪਾਂ ਵਾਟਰ ਸਪਲਾਈ, ਸ਼ੁੱਧ ਪਾਣੀ ਜਿਹੜਾ ਉਹ, ਕਿਉਂਕਿ ਸਭ ਤੋਂ ਵੱਡੀ ਗੱਲ ਹੁੰਦੀ ਆ ਵੀ ਕੰਮਾਂ ਨੂੰ ਪਾਸ ਕਰਾ ਕੇ ਲੋਕਾਂ ਤੱਕ ਮੁਹੱਈਆ ਕਰਾਉਣਾ, ਇਹ ਸਭ ਤੋਂ ਵੱਡਾ ਕੰਮ ਸੀ ਜਿਹੜਾ ਬਟਾਲੇ ਵਾਸਤੇ। ਮੈਂ ਕਹਿ ਸਕਦਾ ਵੀ ਆਉਣ ਵਾਲੇ ਸਮੇਂ ਨੂੰ ਇਹ ਇੱਕ ਵੱਡੀ ਰਾਹਤ। ਦੁੱਖ ਲੱਗਦਾ ਸੀ ਬਾਕੀ ਮੁਲਕਾਂ ਵਾਲੇ ਚੰਦਰਮਾ ਤੱਕ ਪਹੁੰਚ ਗਏ ਸੀ, ਸਾਡੇ ਵਾਲਿਆਂ ਨੂੰ ਹਾਲੇ ਤੱਕ ਪਾਣੀ ਨਹੀਂ ਮੁਹੱਈਆ ਆਪਾਂ ਸ਼ੁੱਧ ਕਰਾ ਸਕਦੇ। ਪਰ ਇਹ ਜਿਹੜਾ ਪ੍ਰੋਜੈਕਟ ਹੈ ਸਤਾਈ ਕਰੋੜ ਚੌਂਤੀ ਲੱਖ ਦਾ ਜਿਹੜਾ ਪ੍ਰੋਜੈਕਟ ਹੈ, ਇਹ ਆਪ ਦੇ ਰੂਬਰੂ ਰੱਖਿਆ ਗਿਆ। ਔਰ ਮੇਰੀ ਇਹੋ ਬੇਨਤੀ ਹੈ ਵੀ ਜਿਹੜੇ ਜਿਹੜੇ ਏਰੀਏ ਦੇ ਮੈਂ ਨਾਮ ਬੋਲੇ ਨੇ, ਉਹਨਾਂ ਦੇ ਲੋਕਾਂ ਨੂੰ ਵੀ ਜਿਹੜਾ ਪਤਾ ਲੱਗ ਜਾਵੇ ਵੀ ਹੁਣ ਪਾਣੀ ਦਾ ਜਿਹੜਾ ਕੰਮ ਹੈ ਉਹ ਬਹੁਤ ਜਲਦ ਸ਼ੁੱਧ ਪਾਣੀ, ਵਧੀਆ ਪਾਣੀ ਜਿਹੜਾ ਅਸੀਂ ਉਹਨਾਂ ਨੂੰ ਮੁਹੱਈਆ ਕਰਾਵਾਂਗੇ, ਤਾਂ ਜੋ ਕਿ ਸਾਡਾ ਬਟਾਲਾ ਤੰਦਰੁਸਤ ਰਵੇ, ਹੱਸਦਾ ਵਸਦਾ ਰਵੇ। ਇਹ ਇਹ ਗੁਰੂਆਂ ਪੀਰਾਂ ਪੀਰ ਪੈਗੰਬਰਾਂ ਤੋਂ ਇਹ ਜਲ ਦੀ ਸੇਵਾ ਚੱਲਦੀ ਆ ਰਹੀ ਹੈ, ਪਰ ਉਹ ਅਕਾਲ ਪੁਰਖ ਵਿਰਲਿਆਂ ਵਿਰਲਿਆਂ ਤੋਂ ਸੇਵਾ ਲੈਂਦਾ, ਡਿਊਟੀਆਂ ਹਰ ਇੱਕ ਦੀਆਂ ਲਾਉਂਦਾ, ਪਰ ਸੇਵਾ ਦੀ ਡਿਊਟੀ ਕਿਸੇ ਕਿਸੇ ਦੀ ਲੱਗਦੀ ਆ। ਸੋ ਮੈਂ ਬਟਾਲੇ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਧੰਨਵਾਦ। ਬਿਲਕੁਲ ਜੀ, ਫੰਡ ਰਿਲੀਜ਼ ਹੋ ਗਏ, ਟੈਂਡਰ ਲੱਗ ਗਏ ਜੀ, ਇਹਦਾ ਉਦਘਾਟਨ ਹੁਣ ਤੁਸੀਂ ਸਲਾਹ ਕਰ ਲਓ ਕਿੱਦਣ ਕਰਨਾ। ਹਾਂਜੀ, ਉਹ ਅਸਲ ਦੇ ਵਿੱਚ ਤਹਿਸੀਲ ਦਾ ਉਦਘਾਟਨ ਜਿਹੜਾ ਉਹ ਹੋ ਜਾਣਾ ਸੀ, ਸੀ ਐਮ ਸਾਹਿਬ ਦੀ ਸਿਹਤ ਨਹੀਂ ਠੀਕ ਰਹੀ। ਉਹ ਤੋਂ ਤੁਹਾਡੇ ਸਭ ਨੇ ਤੁਹਾਨੂੰ ਪਤਾ ਵੀ ਹੜ੍ਹਾਂ ਦਾ ਜਿਹੜਾ ਦੌਰ ਜਿਹੜਾ ਉਹ ਚੱਲ ਰਿਹਾ ਸੀ, ਕਈ ਪਿੰਡ ਨੁਕਸਾਨ ਹੋਏ, ਕਈਆਂ ਦਾ ਜੀਆਂ ਦਾ ਨੁਕਸਾਨ ਹੋਇਆ। ਸਾਨੂੰ ਇਹ ਸੀ ਵੀ ਹਾਲੇ ਖੁਸ਼ੀ ਵਾਲਾ ਕੰਮ ਜਿਹੜਾ ਵਾ ਉਹਨੂੰ ਥੋੜ੍ਹਾ ਪੈਂਡਿੰਗ ਰੱਖਿਆ ਜਾਵੇ, ਕਿਉਂਕਿ ਮੇਰੀ ਕੋਸ਼ਿਸ਼ ਇਹ ਸੀ ਵੀ ਜਦੋਂ ਸੀ ਐਮ ਸਾਹਿਬ ਨੇ ਆਉਣਾ ਵਾ, ਆਪਾਂ ਜਿਹੜੇ ਲਾਗਲੇ ਜਿਹੜਾ ਆਪਣਾ ਬਟਾਲਾ ਹਲਕਾ ਵਾ, ਜਿਨ੍ਹਾਂ ਨੂੰ ਇੱਥੇ ਆਉਣਾ ਪੈਣਾ ਵਾ, ਜਿਨ੍ਹਾਂ ਨੇ ਇੱਥੋਂ ਕੰਮ ਕਰਾਉਣੇ ਨੇ, ਉਹ ਸਾਰੇ ਪਰਿਵਾਰਾਂ ਨੂੰ ਆਪਾਂ ਬੁਲਾ ਕੇ ਵੱਡੇ ਲੈਵਲ ਤੇ ਪ੍ਰੋਗਰਾਮ ਕਰਨਾ ਚਾਹੁੰਦੇ ਸਾਂ, ਜਿਹਦੇ ਕਰਕੇ ਥੋੜ੍ਹਾ ਡਿਲੇ ਆ, ਪਰ ਆਪਾਂ ਉਹਨੂੰ ਬਹੁਤ ਜਲਦੀ ਜਿਹੜਾ ਉਹਨੂੰ ਸ਼ੁਰੂ ਕਰਾਵਾਂਗੇ। ਥੋੜ੍ਹਾ ਸਾਡਾ ਫੋਕਸ ਇਸ ਸਮੇਂ ਹੜ੍ਹ ਪੀੜਤਾਂ ਵੱਲ ਆ। ਹੁਣ ਇਹ ਕੰਮ ਪਾਸ ਸੀ, ਮੈਨੂੰ ਇਹ ਸੀ ਵੀ ਇਹ ਕੰਮ ਲੋਕਾਂ ਦੇ ਰੂਬਰੂ ਆਪਾਂ ਕਰਵਾ ਦਈਏ, ਠੀਕ ਹੈ ਜੀ।